ਲੈ ਜਾਓ ਅੱਠ ਸੌ ਦੇ ਚਾਰ, ਅੱਠ ਸੌ ਦੇ ਚਾਰ, ਅੱਠ ਸੌ ਦੇ ਚਾਰ, ਅੱਠ ਸੌ ਦੇ ਚਾਰ। ਜਿਹੜਾ ਬਾਜ਼ਾਰ 'ਚ ਮਿਲਦਾ ਅੱਠ ਸੌ ਦਾ ਇੱਕ ਕੁੜਤਾ ਪਜਾਮਾ, Matu Shree Dastar Hall Bazaar ਤੇ ਆਓ, ਲੈ ਜਾਓ ਅੱਠ ਸੌ ਦੇ ਚਾਰ ਕੁੜਤੇ ਪਜਾਮੇ। ਬਾਈ ਜੀ, ਬਾਜ਼ਾਰ 'ਚ ਅੱਠ ਸੌ ਦਾ ਇੱਕ, ਤੁਸੀਂ ਕਹਿੰਦੇ ਲੈ ਜਾਓ ਅੱਠ ਸੌ ਦੇ ਚਾਰ, ਮਤਲਬ ਦੋ ਸੌ ਰੁਪਏ ਦਾ ਕੁੜਤਾ ਪਜਾਮਾ ਦੇਈ ਜਾਂਦੇ ਹੋ।
ਬਿਲਕੁਲ ਭਾਜੀ, ਦੋ ਸੌ ਰੁਪਏ ਦਾ ਕੁੜਤਾ ਪਜਾਮਾ ਦੇ ਰਹੇ ਹਾਂ ਹਾਲ ਬਾਜ਼ਾਰ ਦੇ ਵਿੱਚ, ਜਿੱਥੇ ਮਹਿੰਗਾਈ ਬਹੁਤ ਜ਼ਿਆਦਾ ਵਾ। ਕੁੜਤਾ ਪਜਾਮਾ ਗੀਜ਼ਾ ਕਾਟਨ ਦਾ ਮਾਰਕੀਟ ਦੇ ਵਿੱਚ ਰੇਟ ਪੰਦਰਾਂ ਸੌ, Matu Shri ਦਾ ਰੇਟ ਹੈਗਾ ਸੱਤ ਸੌ ਤੇ ਨਾਲ ਇੱਕ ਫ੍ਰੀ, ਤਿੰਨ ਦਿਨਾਂ ਦੀ ਆਫਰ। ਇੱਕ ਕੁੜਤੇ ਪਜਾਮੇ ਨਾਲ ਇੱਕ ਕੁੜਤਾ ਪਜਾਮਾ ਫ੍ਰੀ, ਰੇਟ ਸੱਤ ਸੌ ਰੁਪਿਆ।
ਲਓ ਜੀ, ਇਹ ਗੱਲ ਸੁਣ ਲਓ ਧਿਆਨ ਦੇ ਨਾਲ, ਜਿਹੜਾ ਬਾਜ਼ਾਰ 'ਚ ਪੰਦਰਾਂ ਸੌ ਦਾ ਇੱਕ, ਇੱਥੇ ਸੱਤ ਸੌ ਰੁਪਏ ਦਾ, ਪਰ ਸੱਤ ਸੌ ਵਾਲੇ ਨਾਲ ਇੱਕ ਨਾਲ ਇੱਕ ਫ੍ਰੀ ਕਰਤਾ, ਮਤਲਬ ਸਾਢੇ ਤਿੰਨ ਸੌ ਰੁਪਏ ਦਾ ਕੁੜਤਾ ਪਜਾਮਾ ਰਹਿ ਗਿਆ ਜਿਹੜਾ ਬਾਜ਼ਾਰ 'ਚ ਪੰਦਰਾਂ ਸੌ ਦਾ ਮਿਲਦਾ। ਇਹ
ਦੇਖੋ ਜੀ ਰੰਗਾ ਮੇਚੀ ਆ ਚੱਕੋ, ਰੰਗਾ ਮੇਚੀ ਜਿਹੜੀ ਮਰਜ਼ੀ ਲੈ ਲਓ, ਲਾਈਟ ਡਾਰਕ ਜਿੱਦਾਂ ਦੇ ਮਰਜ਼ੀ ਰੰਗ ਆ, ਚੈੱਕ ਕਰੋ। ਇਹ ਸੱਤ ਸੌ ਦਾ ਕੁੜਤਾ ਪਜਾਮਾ, ਨਾਲ ਇੱਕ ਕੁੜਤਾ ਪਜਾਮਾ ਫ੍ਰੀ।
ਦੇਖੋ ਜੀ, ਸਾਡੇ ਕੋਲ ਦੋ ਸੌ ਦਾ ਕੁੜਤਾ ਪਜਾਮਾ ਹੈਗਾ, ਸਾਡੇ ਕੋਲ ਸਾਢੇ ਤਿੰਨ ਸੌ ਦਾ ਕੁੜਤਾ ਪਜਾਮਾ ਹੈਗਾ, ਪਰ ਉਦੋਂ ਉੱਪਰਲੀ ਰੇਂਜ ਤੁਸੀਂ ਜਿੱਦਾਂ ਦੀ ਵੀ ਲੈਣੀ ਲੈ ਸਕਦੇ ਆ। ਤੁਸੀਂ ਅੱਠ ਸੌ ਰੁਪਏ ਦਾ ਕੁੜਤਾ ਪਜਾਮਾ ਲੈਣਾ, ਬਾਰਾਂ ਸੌ ਦਾ ਲੈਣਾ, ਪੰਦਰਾਂ ਸੌ, ਅਠਾਰਾਂ ਸੌ, ਦੋ ਹਜ਼ਾਰ, ਆਹ ਵੀ ਤੁਸੀਂ ਚੈੱਕ ਕਰ ਲਓ। ਜਿਹੜੇ ਬਾਜ਼ਾਰ 'ਚ ਛੇ ਛੇ ਹਜ਼ਾਰ ਰੁਪਏ ਦੇ ਕੁੜਤੇ ਪਜਾਮੇ ਆ, ਸਾਡੇ ਕੋਲ ਤਿੰਨ ਹਜ਼ਾਰ ਰੁਪਏ 'ਚ ਲੈ ਜਾਓ। ਪੇਪਰ ਕਾਟਨ ਲੈ ਜਾਓ, ਗੀਜ਼ਾ ਕਾਟਨ ਲੈ ਜਾਓ, ਆਹ ਦੇਖੋ ਲਿਨਨ ਲੈ ਜਾਓ, ਹਰ ਇੱਕ ਤਰ੍ਹਾਂ ਦਾ ਕੱਪੜਾ ਆ ਗਿਆ। ਸਾਡੇ ਕੋਲ ਦੁਬਈ ਵਾਲਾ ਕੱਪੜਾ ਵੀ ਆ ਗਿਆ, ਜਿਹੜੇ ਦੁਬਈ ਤੋਂ ਆਉਂਦੇ ਆ। ਕੱਪੜੇ ਸਾਡੇ ਕੋਲ ਟੌਪ ਦੇ ਆ, ਸਾਡੇ ਕੋਲ ਵਰਾਇਟੀਆਂ। ਇੱਧਰ ਤੁਸੀਂ ਦੇਖੋ, ਸਾਡੇ ਟੇਲਰ ਵੀ ਬੜੇ ਚੋਟੀ ਦੇ ਹੈਗੇ, ਸਾਡੀ ਸਟਿਚਿੰਗ ਨੰਬਰ ਇੱਕ ਹੈਗੀ ਆ। ਸੋ ਚਾਹੇ ਤੁਸੀਂ ਕੁੜਤਾ ਪਜਾਮਾ ਬਣਾ ਲਓ, ਤੁਸੀਂ ਸਲਵਾਰ ਸੂਟ ਬਣਾ ਲਓ, ਤੁਸੀਂ ਪਠਾਨੀ ਸੂਟ ਬਣਾ ਲਓ, ਕੁੜਤੇ ਪਜਾਮੇ ਦੇ ਵਿੱਚ ਜਿਹੜਾ ਮਰਜ਼ੀ ਡਿਜ਼ਾਈਨ ਤੁਸੀਂ ਤਿਆਰ ਕਰਾ ਸਕਦੇ ਹੋ। ਲਓ ਜੀ, ਜਿਹੜੇ ਵੀ ਸਾਡੇ ਹਨਾ ਸਰਦਾਰ ਭਰਾ ਆ, ਜਿਹੜੇ ਦਸਤਾਰਾਂ ਬੰਨ੍ਹਦੇ ਆ, ਉਹਨਾਂ ਲਈ ਵੀ ਖੁਸ਼ਖਬਰੀ। ਇਸ ਵੇਲੇ ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਬਣ ਗਿਆ Matu Shree Dastar, ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ ਪੱਗਾਂ ਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਤੁਸੀਂ ਰੂਬੀਆ ਲੈ ਜਾਓ, ਫੁੱਲਬੇ ਲੈ ਜਾਓ, ਪੱਗ ਦਾ ਰੰਗ ਫੇਟ ਹੋ ਜਾਵੇ, ਰੰਗ ਖਰਾਬ ਹੋ ਜਾਵੇ, ਤਿੰਨ ਮਹੀਨੇ ਦੇ ਅੰਦਰ ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ, ਕੋਈ ਇੱਥੇ ਕਿੰਤੂ ਪੈਂਤੂ ਨਹੀਂ ਹੋਣੀ। ਇਸ ਦੇ ਨਾਲ ਤੁਸੀਂ ਮੈਚ ਕਰਕੇ ਟਾਈਆਂ ਲੈ ਕੇ ਜਾ ਸਕਦੇ ਹੋ। ਤੁਸੀਂ ਚੈੱਕ ਕਰ ਲਓ, ਚਾਹੇ ਰੂਬੀਆ ਲੈ ਜਾਓ, ਚਾਹੇ ਫੁੱਲਵੇ ਲੈ ਜਾਓ, ਬਹੁਤ ਸਾਰੀ ਸਾਡੇ ਕੋਲ ਰੇਂਜ ਹੈਗੀ ਆ।
ਦੇਖੋ ਸ਼ਰਟਾਂ ਦੇ ਵਿੱਚ ਸਾਡੇ ਕੋਲ ਏ ਕਲਾਸ ਕੁਆਲਿਟੀ ਹੈ, ਸਾਢੇ ਤਿੰਨ ਸੌ ਰੁਪਏ ਤੋਂ ਸ਼ਰਟ ਸ਼ੁਰੂ ਹੈ, ਚਾਹੇ ਚੈੱਕ 'ਚ ਲੈ ਲਓ, ਚਾਹੇ ਤੁਸੀਂ ਆਫਿਸ ਪਾਉਣ ਵਾਸਤੇ ਲੈਣੀ ਹੈ, ਪ੍ਰਿੰਟ ਲੈਣੀ ਹੈ, ਸਾਰੇ ਤਰ੍ਹਾਂ ਦੀ ਸ਼ਰਟਾਂ। ਸ਼ਰਟਾਂ ਦੇ ਨਾਲ ਨਾਲ ਹੁਣ ਗੱਲ ਕਰਦੇ ਆ ਕੋਟ ਪੈਂਟ ਦੀ। ਕਹਿੰਦੇ ਹਾਲ ਬਾਜ਼ਾਰ ਦੇ ਵਿੱਚ ਜਿੱਥੇ ਦਸ ਦਸ ਹਜ਼ਾਰ ਰੁਪਏ ਸਵਾਈ ਲੈਂਦੇ ਆ, ਧਿਆਨ ਨਾਲ ਸੁਣ ਲਓ, ਦਸ ਹਜ਼ਾਰ ਰੁਪਏ ਕੱਲੀ ਸਮਾਈ, ਪਰ ਕੋਟ ਪੈਂਟ ਸਟਿਚ ਕਰਕੇ ਅੱਸੀ ਉਨੱਤੀ ਸੌ ਪਚਾਨਵੇਂ ਟੂ ਪੀਸ ਤੇ ਸੈਂਤੀ ਸੌ ਸੱਠ, ਹਾਂਜੀ ਥ੍ਰੀ ਪੀਸ ਸਟਿਚ ਕਰਕੇ ਦਿੰਦੇ ਆ ਥ੍ਰੀ ਪੀਸ।
ਦੇਖੋ, ਜਿਹੜਾ ਬਾਜ਼ਾਰ ਦੇ ਵਿੱਚ ਦਸ ਹਜ਼ਾਰ ਦਾ ਕੋਟ ਪੈਂਟ ਟੂ ਪੀਸ ਸਾਡੇ ਕੋਲੋਂ ਉਨੱਤੀ ਸੌ ਪਚਾਨਵੇਂ ਚ ਲੈ ਜਾਓ ਸਿਲਾਈ ਕਰਕੇ। ਜਿਹੜਾ ਥ੍ਰੀ ਪੀਸ ਕੋਟ ਹੁਣ ਬਾਜ਼ਾਰ 'ਚ ਪੰਦਰਾਂ ਹਜ਼ਾਰ ਦਾ ਮਿਲਦਾ, ਸਾਡੇ ਕੋਲ ਲੈ ਜਾਓ ਸੈਂਤੀ ਸੌ ਸੱਠ 'ਚ ਸਿਲਾਈ ਕਰਕੇ। ਹੁਣ ਸ਼ਰਟਾਂ ਦੇ ਵਿੱਚ ਵੀ ਬਹੁਤ ਸਾਰੀ ਰੇਂਜ ਆ ਗਈ ਆ, ਪੱਗਾਂ ਦੇ ਵਿੱਚ, ਕੁੜਤੇ ਪਜਾਮਿਆਂ ਦੇ ਵਿੱਚ, ਮਤਲਬ ਸਾਡੇ ਕੋਲ ਹਿਊਜ ਵੈਰਾਈਟੀ ਚੱਲਦੀ ਪਈ ਆ। ਚਾਰ ਦਿਨ ਦੀ ਵੱਡੀ ਸੇਲ ਆ, ਜੋ ਆਫਰਾਂ ਲੱਗ ਚੁੱਕੀਆਂ। ਇੱਕ ਕੁੜਤੇ ਪਜਾਮੇ ਨਾਲ ਇੱਕ ਕੁੜਤਾ ਪਜਾਮਾ ਫ੍ਰੀ ਲਾਤਾ, ਦਸ ਹਜ਼ਾਰ ਦਾ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਚ ਲਾਤਾ। ਜਿਹੜੇ ਫਾਇਦੇ ਤੁਸੀਂ ਲੈਣੇ ਆ ਹਨਾ, ਛੇਤੀ ਪਹੁੰਚ ਜਾਓ। ਦੋ ਸੌ ਰੁਪਏ ਤੋਂ ਕੁੜਤਾ ਪਜਾਮਾ ਸਾਡੇ ਕੋਲ ਸ਼ੁਰੂ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Hall Bazaar, ਸ਼੍ਰੀ ਅੰਮ੍ਰਿਤਸਰ ਸਾਹਿਬ।